ਯਾਰ ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਸਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਜਿਹੜੇ ਆਪਣੇ ਇੱਕ ਆਪਣੀ ਲਾਲ ਸਰੀ ਬੰਨੀ ਵੀ ਆ, ਜਿਹੜੀ ਦੂਜੀ ਪਾਰਟੀ ਆ ਉਹ ਕੱਢਦੇ ਆ ਬਾਹਰ। ਪਹਿਲਾਂ ਕਾਲਸਰਾ ਤੇ ਉਹ ਫੜਦੇ ਆ ਦੂਜਾ kabootar ਕਾਲੀ ਪੂਛ ਵਾਲਾ ਲਿਆਉਣਾ ਮੈਂ ਦੋਨੇ ਬਾਹਰ ਕੱਢ ਕੇ। ਲਓ ਬਾਈ, ਕਾਲਸਰਾ ਤੇ ਕਾਲੀ ਪੂਛਾ ਫੜ ਲਿਆ ਆਪਾਂ, ਠੀਕ ਹੈ ਜੀ। ਆ ਲੈ ਇੱਕ ਉਹ ਬਹਿ ਗਿਆ, ਆ ਲੋ ਕਾਲਸਰਾ ਵੀ ਅੱਜ ਬਹਿ ਗਿਆ, ਆ ਤਾਂ ਬਣ ਗਈ ਗੱਲ, ਠੀਕ ਹੈ ਜੀ। ਨੰਨਾ ਵੀ ਆ ਗਿਆ, ਕਿਵੇਂ ਆ?
ਕਿਹੜੇ ਕਿਹੜੇ ਰਹਿੰਦੇ ਕਰ ਦਈਏ, ਡਾ ਦਈਏ।
ਬੱਚੇ ਵੀ ਕੱਢ ਲੈ ਇਧਰੋਂ। ਹਾਂ ਹਾਂ ਲਿਆ ਫੜਾ ਮੈਨੂੰ। ਦੀਪ ਵੀ ਆ ਗਿਆ, ਕਿਵੇਂ ਆ? ਹਟਾਂ ਡਾਉਣੇ ਆ ਦੋ, ਇਹਨੂੰ ਫੜਾ ਦੋ, ਦੋ ਲਿਆ ਹੋਰ ਲਿਆ
ਇਹ ਬਾਈ ਕਿੰਨਾ ਲੈ ਜਾਵਾ
ਓਲੇ
ਹੋਲੇ ਹੋਲੇ ਆ ਦੇ ਦੇ ਇਹਦਾ ਭਰਾ ਵੀ ਇਹਨੂੰ।
ਜੀ ਬਾ ਭਰਾ ਵਾ ਗੰਨਾ ਟੂਸੇ ਵਾਲਾ, ਟੂਸੇ ਫੱਟੇ ਵਾਲਾ।
ਕਿੱਥੇ ਆ? ਹਾਂ ਹਾਂ ਸਾਡੇ ਨੂੰ ਵੀ ਅੱਜ ਇਹਦਾ ਪਤਾ ਨਹੀਂ ਕਦੋਂ ਲਾਂਭ ਜਾ ਵੜਵੇ ਇਹ।
ਅੱਛਾ
ਸਹੀ ਗੱਲ ਆ ਜਿਹੜੇ
ਉਹ ਮੇਰਾ ਤਾਂ ਨੰਨੇ ਦਾ ਛੱਡਿਆ ਉਹਦੀ ਮੁੜ।
ਨਹੀਂ ਨਹੀਂ ਜਾ ਯਾਰ ਦੀ ਨਾ ਮੁੜੇ ਤਾਂ ਨਾ ਮੁੜੇ, ਮਰਜ਼ੀ ਇਹਨਾਂ ਦੀ ਭਰਾਵਾ। ਲੈ ਦੋ ਮੈਨੂੰ ਵੀ ਫੜਾ ਇੱਕ ਅੱਧਾ।
ਨਹੀਂ ਵੀਰ, ਤੂੰ ਤੂੰ
ਹਲੋ।
ਓਏ ਹੋਰ ਲਿਆ, ਡੰਡਿਆਂ ਵਾਲਾ ਰਹਿੰਦਾ ਹਜੇ।
ਵੀਡੀਓ ਬਣਾ
ਹਾਂ।
ਉਹ ਰੁਕ ਜਾ ਭਰਾਵਾ, ਹੋਰ ਲਿਆ ਮੈਨੂੰ ਵੀ ਫੜਾ ਦੇ।
ਵਲੋਗ।
ਝਾਲਰ ਵਾਲਾ ਰਹਿੰਦਾ ਵਾ। ਚੱਲ ਬੁਲਾ ਆਵੇ ਡੰਡੇ ਵਾਲਾ ਸਾਹਮਣੇ ਬੈਠਾ ਲਾਲਚੀ ਨੇ, ਦੋਨੇ ਹੀ ਨਹੀਂ ਆਏ ਲਾਲਚੀ ਨੇ। ਇੱਕ ਹੋਰ ਫੜਾ
ਰੱਤਾਂ ਨੂੰ ਫੜਾ ਦਿੱਤਾ ਡੰਡਿਆਂ ਨਾਲ।
ਲਾਲਚੀ ਨੇ, ਇੱਕ ਹੋਰ ਆ ਆਵੇ।
ਓਏ ਓਲੇ ਲੱਗ ਲੱਗੇ ਓਏ।
ਚੱਲ ਤੂੰ ਇੱਕ ਇਕੱਲੇ ਨੂੰ ਮਾਰ ਦੇ। ਚੱਲ ਠੋਕ ਦੋ ਓਲੇ, ਠੋਕ ਦੋ ਠੋਕ ਦੋ, ਬਾਲੀ ਨਾ ਤਾਂ ਮਾਰਿਓ ਬਾਈ ਬਣਾ ਚੰਗਾ। ਠੀਕ ਆ ਠੀਕ ਆ, ਛੱਡ ਦੋ। ਹੈ ਪਾਤੀ ਬਾਈ ਹੋਲੀ। ਆ ਉੱਤੇ ਬੈਠਾ ਇੱਕ ਕਾਲਸਰਾ ਨੀਵੀਂ ਕਰਕੇ ਵੀ ਗੈਰ
ਇੱਕ ਤਾਂ ਹੋਰ ਰਹਿੰਦਾ,
ਹੋ ਜਾਂਦੇ ਆ।
ਆ ਰਹੀ ਬਾਈ ਸਾਰੀ ਡਾਰ।
ਇੱਕ ਆ ਵਾ।
ਹਾਂ ਆ ਰਹੇ ਆ, ਠੀਕ ਆ। ਤੇ ਆਪਾਂ ਹੋਰ ਵੀ ਗਹਿਰਦੇ ਆ। ਥੱਲੇ ਨੀਵੀਂ ਕਰ ਯਾਰ,
ਹੋਰ ਕਿਹੜੇ ਫਿਰ
ਡਾ ਨੂੰ ਵੀ ਡਾ। ਚੱਲ ਭੱਜ ਜਾ ਬਾਲਾ ਦੇ ਹਦਰੀ। ਭੜਕਾਈ ਨਾ ਭੜਕਾਈ ਨਾ ਭੜਕਾਈ ਨਾ ਬਸ। ਉਹ ਦੋਨੇ ਕਾਲੀ ਪੂਛ ਵਾਲੇ ਨਿਗਾਹ ਰੱਖੀ, ਕਿਤੇ ਬਹਿ ਕੇ ਤਾਂ ਨਹੀਂ ਆਉਂਦਾ ਅੱਜ।
ਉਹ ਤਾਂ ਜਾ ਪਤਾ ਨੀ ਕਿੱਥੇ ਆ।
ਆ ਵੇ ਰਿਹਾ, ਆ ਮੂਰੇ ਮੂਰੇ ਫਿਰਦਾ ਤੇ ਝਾਲਰ ਵਾਲਾ ਵੀ ਡਾਤਾ ਏ ਹੋ ਜਾਂਦਾ ਬਾ, ਠੀਕ ਆ। ਬਾਕੀ ਬਈ ਭਾਪੇ ਦੇ ਵੀ ਜਾਲ ਛਤਰੀਆਂ ਲੱਗੀਆਂ ਹੋਈਆਂ, ਪਤਾ ਨਹੀਂ ਡਾ ਕੇ ਆਏ ਬੈਠੇ ਆ ਦੇ। ਆਪਣਾ ਰੱਤਾ ਆਉਂਦਾ ਬਈ ਝਾਲਰ ਵਾਲਾ, ਝਾਲਰਾਂ ਦੋਨੇ ਪਾਸੇ ਹੋ ਜਾਂਦਾ ਫੁੱਲ ਤੇਜ਼। ਬਾਕੀ ਉਹ ਫਿਰਦੇ ਸਾਰੇ ਕੀੜੀਆਂ ਵਾਂਗੂ। ਹੋ ਜਾਂਦਾ ਕਾਲੀ ਪੁੱਛਾ ਆ ਵੀਰੇ।
ਇਹ ਤੇ ਦੂਰ ਦੂਰ ਇੱਥੇ ਆ ਆ ਬਹਿੰਦਾ ਵਾ ਇੱਥੇ ਲਾ।
ਦੀਪ ਦੀਂਦਾ ਵੀ ਕਿ ਐਵੇਂ ਯਾਰ ਟੱਕਰਾਂ ਨਾ ਮਾਰੀ ਮੇਰਾ ਬਾਈ।
ਹਾਂ ਹਾਂ।
ਇਹਨੂੰ ਕਿੱਥੇ ਖੜਾ
ਆ ਦੇ ਦੱਸ ਆਪਣੇ kabootar ਰੰਗ ਦੱਸ ਫੇਰ ਤੈਨੂੰ ਮੰਨਿਆ ਕਿਉਂ ਉਹਨਾਂ ਨੇ ਕੁਝੀਆਂ ਭਰਦੇ।
ਲੈ ਮੈਂ ਪਾਣੀ ਪੀਣ ਲੱਗਾ ਸੀ,
ਪੀਲਾ ਪੀਲਾ ਕੁਝੀਆਂ ਹੀ ਭਰਦੇ ਜਾ ਯਾਰ, ਰੋਨੇ ਬੜਾ ਨੇ ਯਾਰ।
ਰੋਣਾ ਹੀ ਆ ਰੱਬ ਯਾਰ।
ਆ ਸਨਸੈਟ ਬਾਹਲਾ ਤਕੜਾ ਹਨਾ ਭਰਾ ਹਵਾ ਦਾ।
ਸਨਸੈਟ, ਸਨਸੈਟ ਦਾ ਸੂਰਜ ਛਿਪ ਗਿਆ ਮਿੱਤਰੋ, ਉਹਨੂੰ ਕਹਿੰਦੇ ਆ।
ਹੂੰ, ਚੱਲ ਅੱਪ ਹੋ ਗਿਆ।
ਵੇਖੀ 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 ਰੱਤਾ ਤੇ ਉਹ ਝਾਲਰ ਵਾਲਾ, ਵੇਖੀ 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 ਵੜ ਚੱਲੇ ਘਰਾਂ 'ਚ।
ਆ ਵੀ ਦੇਖ ਦੇਖ ਨੀਚੇ ਜੀ ਜੀ ਤੋਂ ਦੂਰਬੀਨ ਤੇ ਉੱਤੇ ਨਹੀਂ ਲਾਉਂਦਾ।
ਯਾਰ ਦੱਸ ਯਾਰ, ਆ ਰਹੇ ਬਾਈ ਦੋਨੇ ਭਰਾ। ਓਏ ਉਹ ਕਿੱਧਰ ਫਿਰਦਾ ਤੇਰੇ ਵਾਲਿਆਂ ਨਾਲ ਡਿੱਗੀ ਜਾਂਦਾ ਲੈ। ਹੋ ਵੇ ਲੈ, ਉਹਨੂੰ ਵਾਹੁਣਗੇ ਮਗਰ ਯਾਰ, ਦੱਸ ਯਾਰ।
ਨਹੀਂ ਵੀਰਾ, ਬਾਈ ਨਹੀਂ ਬਹਿੰਦੇ।
ਨਾ ਬਹਿ ਰਹਿਣ ਦੇ ਪਾਪਗਾ,
ਨਹੀਂ ਤੇਰੇ ਵਾਲਾ ਨਾ ਉਧਰ ਹੋ ਜੇ,
ਉਹੀ ਤਾਂ ਰੌਲਾ ਨਾ, ਉਹੀ ਤਾਂ ਰੌਲਾ।
ਉਹ ਥੋੜਾ ਵਾਪੀ ਮੁੜ ਗਿਆ।
ਉਹ ਬੋਰਡ ਤੇ ਬੈਠੂ ਯਾਰ, ਜਾ ਤੇਰੇ ਨੂੰ ਨਾ ਉੱਚੀ ਸਰੀ ਲਾਇਆ ਕਰੇ ਟਾਈਮ ਨੂੰ ਬਹਿ ਜਾਣਾ।
ਮੇਰੀ ਇਹ ਝੜ ਕੀ ਗਲਤੀ ਆ?
ਹੁਣ ਨੀਵੀਂ ਲਾਈ ਕਰਕੇ ਵੱਧ ਚਾਰ ਗੇੜੇ ਦਿੰਦੇ ਆ, ਇਹਨਾਂ ਨੇ ਬੋਰਡ ਤੇ ਬਹਾ ਦੇਣਾ। ਮੇਰੇ ਵਾਲਾ ਵੀ ਦੇਖ ਲਈ ਵੀ ਆਪਣਾ ਬੱਚਾ ਨਾ ਇੱਕ ਉਧਰ ਡਿੱਗਦਾ ਫਿਰਦਾ, ਨੁੰਨੇ ਵਾਲੇ ਬੈਠੀ ਜਾਂਦੇ ਬੱਚੇ ਜੇ। ਇਹ ਆਓ ਤੇਰੇ ਸਰੀ ਤੇ ਇੱਧਰ ਆ ਵੇਰੇ। ਉਹ ਵੇ ਬੂਟਾ ਕਹੀ ਜਾਂਦਾ ਡਾ ਦੇ kabootar ਏ, ਤੂੰ ਕਹ ਡਾ ਤੇ ਜੀ। ਹੋਰ ਹੁਣ ਕਿਹੜੇ ਡਾ ਦੇ, ਕਿਤੇ ਡਾ ਤੇ ਜਿਹੜੇ ਡਾਉਣ ਵਾਲੇ ਸੀ।
ਉਹ ਕਰੰਟ ਮਾਰਦਾ ਪਾਣੀ।
ਪਾਣੀ ਦਾ ਕਰੰਟ ਮਾਰੂਗਾ ਤੇਰੇ, ਉਹ ਆ ਉਂਗਲਾਂ ਤੇ ਜ਼ਖਮ ਹੋਏ ਵੇ ਆ, ਉਦੋਂ ਪਾਣੀ ਲੱਗਦਾ ਹੁੰਦਾ ਵਾ।
ਦੀਪ ਉਰੇ ਆ, ਦੀਪ ਉਰੇ ਆ।
ਬਈ ਇੱਕ ਕੱਚਾ ਬੱਚਾ ਆ ਕੇ ਬਹਿ ਗਿਆ ਝਾਲਰ ਵਾਲਾ, ਇਹ ਕਾਲੀ ਝਾਲਰ ਮਾਰੀ ਵੀ।
ਉਹ ਪਾਣੀ ਕਿਹਨੇ ਡੋਲਤਾ?
ਕਿੱਥੇ ਆ?
ਮੇਰਾ ਕੱਪ ਭਰਾ, ਮੈਂ ਪੀਣਾ ਸੀ।
ਨਹੀਂ ਡੋਲਿਆ ਨੀ ਗਾ ਰੱਤਾ ਵੀ।
ਠੀਕ ਆ, ਡੋਲਤਾ ਭਰਾਵਾ।
ਤੇ ਭਰ ਲਾ
ਠੀਕ ਆ, ਉਹ ਠੀਕ ਆ ਯਾਰ, ਮੈਂ ਕੱਪ ਭਰਿਆ ਯਾਰ, ਜਾ ਯਾਰ ਭਰਾਵਾ ਯਾਰ।
ਹੋਰ ਭਰ ਨਹੀਂ ਸੀਗਾ, ਨਹੀਂ ਸੀਗਾ ਕੱਪ ਤਾਂ ਮੈਂ ਹੀ ਰਖਾਇਆ ਹੈ ਨਹੀਂ ਸੀ। ਤੂੰ ਕੁਝ ਜੀ ਜੀ ਪਤਾ ਭਰਾਵਾ ਕੱਪ ਭਰ ਕੇ
ਨਹੀਂ ਯਾਰ, ਜਾ ਯਾਰ।
ਦੱਸ। ਅਸੀਂ ਯਾਰ ਪਾਗਲ ਆ ਯਾਰ ਉਹਨੇ ਯਾਰ
ਭਰ ਲਾ, ਰੋਈ ਕਾਹਤੋਂ ਜਾਂਦਾ ਯਾਰ?
ਉਹ ਉਹ ਵਾਰੀ ਵਾਰੀ ਟੈਂਕੀ ਖੋਲੀ, ਮੇਰੇ ਕਰੰਟ ਮਾਰਦੀ ਟੈਂਕੀ।
ਮਾਰਦੀ ਕਰੰਟ। ਬਈ ਇੱਕ ਬੱਚਾ ਨਾ ਆਪਣਾ ਉਹ ਆਉਂਦਾ ਹੋਵੇ ਨੁੰਨੇ ਕੇ ਬੋਰਡ ਤੇ, ਆ ਵੀ ਆਈ ਜਾਂਦਾ। ਆ ਗਿਆ ਆ ਗਿਆ ਨੁੰਨੇ ਵਾਲੇ ਬੱਚੇ ਦਾ ਬਹਿ ਗਿਆ, ਉਹਨਾਂ ਮਗਰ ਲਾ ਕੇ ਬਹਿੰਦਾ ਸੀ ਉੱਥੇ। ਉਹ ਦੇ ਆ ਗਿਆ, ਆ ਜਾ ਆ ਜਾ ਆ ਜਾ ਆ ਜਾ ਭੋਲਿਆ, ਕਿੱਧਰ ਗਿਆ? ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਰਿਹਾ। ਲਓ ਬਈ ਰੱਤਾ ਡੱਕਦਾ ਆਉਂਦਾ, ਹੋ ਸਕਦਾ ਬੈਠੇ। ਇਹ ਲੰਘ ਗਿਆ। ਗੁਲਾਬੀ ਪੂਛ ਵਾਲਾ ਵੀ ਆ ਗਿਆ ਵੇ। ਲਗਭਗ ਸਾਰੇ ਸਾਰੇ ਉੱਡੇ ਹੀ ਫਿਰਦੇ ਆ, ਇੱਕ ਝਾਲਰ ਵਾਲੇ ਤਾੜਿਆ ਇਕੱਲਾ, ਬਾਕੀ ਸਭ ਫਿਰਦੇ ਆ ਤੇ ਫਿਰਦੇ ਹੀ ਰਹਿਣ। ਹਵਾ ਵੀ ਚੱਲਦੀ ਅੱਜ, ਆਹ ਦੇਖ ਲਓ ਜਿੰਨੀ ਕੁ ਝਾਲਰ ਹਿਲਦੀ ਆ। ਬਾਕੀ ਦਰਖਤ ਤੇ ਹਿਲਦੇ ਦੇਖ ਲਓ ਮਾੜੇ ਮੋਟੇ। ਬਾਕੀ ਆ ਆ ਗਈ ਪਾਰਟੀ ਆਪਣੀ। ਹੂੰ ਹੂੰ ਆ ਦੇ ਆ ਗਿਆ। ਆ ਲਓ ਬਾਈ ਦੋ ਹੋਰ ਬਹਿ ਗਏ ਬੱਚੇ, ਇਹਨਾਂ ਨੂੰ ਵੀ ਆਪਾਂ ਤਾੜ ਦਈਏ। ਇੱਕ ਹੀ ਢੀਠ ਜਾਣਾ ਆ ਕੇ ਬਹਿ, ਬਾਕੀ ਆ ਫਿਰਦੇ ਆ, ਆ ਜਾਂਦੇ।
ਲੈ ਕਰ ਲੋ ਗੱਲ, ਇਹ ਵੀ ਬਹਿ ਗਿਆ ਗੁਲਾਬੀ ਪੂਛ ਦਾ। ਦੇਖੋ ਦੇਖ ਹੁਣ ਬੈਠੀ ਜਾਣਾ ਇਹਨਾਂ ਨੇ। ਮੈਂ ਇਹ ਤਾੜਦਾ ਬਾਈ। ਬਾਈ ਆਹ ਦੇਖੋ ਇਧਰ, ਹਾਂ ਇੱਥੇ ਨਾ ਪਾਣੀ ਦਾ ਆਪਾਂ ਕੁੰਡਾ ਭਰੀਦਾ ਤੇ ਘੁੱਗੀ ਦੇਖੋ ਪਾਣੀ ਪੀਣ ਆਈ ਵੀ ਆ ਦੇਖੋ। ਬਾਕੀ ਯਾਰ ਤੁਸੀਂ ਵੀ ਹਨਾ ਗਰਮੀ ਬਹੁਤ ਆ, ਪਾਣੀ ਪੂਣੀ ਦਾ ਨਾ ਕੁੰਡਾ ਜਾਂ ਕੁੱਜੀ ਕੋਈ ਵੀ ਚੀਜ਼ ਭਰ ਕੇ ਰੱਖਦਿਆ ਕਰੋ, ਅੱਡ ਗਈ ਨਾ। ਬਾਈ ਕੁੱਲ ਮਿਲਾ ਕੇ ਆਪਣੇ ਨਾ ਚਾਰ ਜਾਨਵਰ ਆ ਬਾਹਰ, ਇੱਕ ਕਾਲਸਰ ਉੱਡਿਆ ਫਿਰਦਾ, ਇੱਕ ਕਾਲੀ ਪੂਛ ਦਾ, ਦੋਨੇ ਵੱਡੇ kabootar ਜਾਣੀ ਦਾ, ਤੇ ਦੋ ਦੂਸਰੇ ਆ ਬੱਚੇ, ਇੱਕ ਡੰਡਿਆਂ ਵਾਲਾ, ਇੱਕ ਜਿਹਦੇ ਜਿਹੜਾ ਆਪਣਾ ਉਹ ਆ ਢੀਠ ਜਿਹਾ ਇੱਥੇ ਬਹਿੰਦਾ ਵਾ ਉਹ ਵਾਲਾ। ਚਾਰ ਆ ਜਾਨਵਰ ਉੱਡੇ ਫਿਰਦੇ, ਬਾਕੀ ਸਭ ਮੈਂ ਤਾੜਤੇ ਤੁਹਾਨੂੰ ਦਿਖਾ ਦਿੰਦਾ। ਤੇ ਹੁਣ ਆਪਾਂ ਡਾਵਾਂਗੇ ਚੀਨੀ, ਹਜੇ ਨਹੀਂ ਡਾਉਂਦੇ, ਕੱਲ ਦੋ ਕੁ ਦਿਨ ਹਜੇ ਬੰਨ ਲਗੇ ਛਤਰੀ ਤੇ ਆਪਾਂ। ਇੱਕ ਆਹ ਤੇ ਇੱਕ ਇੱਥੇ ਕਿ ਬੈਠਾ ਮੌਜਾ ਜਿਹਾ ਆਹ ਦੇ ਰਿਹਾ ਆਹ ਵਾਲਾ, ਠੀਕ ਆ ਜੀ। ਇੱਕ ਰੱਤਾ ਉੱਡ ਕੇ ਆਇਆ ਵਾ, ਇਹ ਇੱਕ ਆਹ ਕਾਲੀ ਪੂਛ ਦਾ ਉੱਡ ਕੇ ਆਇਆ, ਇੱਕ ਆਹ ਗੁਲਾਬੀ ਪੂਛ ਦਾ ਉੱਡ ਕੇ ਆਇਆ, ਹੁਣ ਇੱਕ ਆਹ ਬੈਠਾ ਮੂਹਰੇ ਗੁਲਾਬੀ ਦੇ ਨਾਲ, ਇਹ ਆ ਵੀ ਰਿਹਾ। ਇਹ ਚਾਰ ਪੰਜ ਉੱਡ ਕੇ ਆਏ ਆ, ਇਹ ਆਪਾਂ ਤਾੜਤੇ ਆ ਤੇ ਬਾਕੀ ਹਜੇ ਚਾਰ ਉੱਡੇ ਹੀ ਫਿਰਦੇ, ਅੱਠ ਨੌ ਛੱਡੇ ਸੀਗੇ, ਠੀਕ ਹੈ ਜੀ। ਤੇ ਥੱਲੇ ਜਿਹੜੇ ਬੱਚੇ ਆਏ ਵੇ ਉਹ ਤੁਹਾਨੂੰ ਦਿਖਾ ਦਿਖਾਉਣਾ ਚੱਲ ਕੇ, ਉਹਨਾਂ ਨੂੰ ਬਦਾਮ ਬਦੂਮ ਪਾਉਂਦੇ ਆ। ਚਲੋ ਖੁੱਡੇ 'ਚ, ਚਲੋ ਚਲੋ ਚਲੋ। ਆਹ ਵੇਖੋ ਬਾਈ ਆਪਣੇ ਇੱਥੋਂ ਪੱਲੀ ਜਿਹੀ ਉੱਪਰੋਂ ਚੱਕਤੀ ਆ, ਹੜ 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 ਹਟ ਜਾ ਹਟ ਜਾ, ਤੇ ਇਹ ਇੱਥੇ ਰੇਤੇ 'ਚ ਖੇਡਣ ਲੱਗ ਗਏ। ਚੱਲ ਯਾਰ ਇੰਜੋਏ ਕਰਿਆ ਕਰਨਗੇ। ਚਲੋ ਚਲੋ ਬਾਈ ਅੰਦਰ, ਸ਼ਾਮੀ ਛੱਡੂਗਾ ਹੁਣ, ਗਰਮੀ ਪੁੱਤ ਬਹੁਤ। ਚਲੋ ਬਈ ਅੱਜ ਨਹੀਂ ਕਿਸੇ ਮੁਰਗੀ ਨੇ ਆਂਡਾ ਦਿੱਤਾ। ਆਹ ਲੋ ਬਈ ਇੱਕ ਬੱਚਾ ਬੈਠਾ ਉੱਡ ਕੇ ਆਏ ਅੱਜ ਪਾਣੀ ਦੇ ਕਰਤੇ, ਠੀਕ ਆ। ਅੱਜ ਪਹਿਲਾਂ ਪਾਣੀ ਸੀ ਇਹਨਾਂ ਨੂੰ, ਇਹ ਇਹਨਾਂ ਨੂੰ ਹੁਣ ਲੈ ਕੇ ਚੱਲਾਂਗੇ ਆਪਾਂ ਸਿੱਧਾ ਬਾਜੀ ਤੇ। ਨਹੀਂ ਮਤਲਬ ਕਿ ਐਂ ਨਹੀਂ ਪਾਣੀ ਤੇ ਇਹਨਾਂ ਨੂੰ ਹੋਰ ਲਾਵਾਂਗੇ। ਦੂਜਾ ਬੱਚਾ ਆ ਰਿਹਾ, ਠੀਕ ਆ, ਇਹਨੂੰ ਵੀ ਪਾਣੀ ਪੂਣੀ ਜਿਹੜਾ ਪਿਆਉਣਾ ਸੀ ਪਿਆ ਤਾਂ, ਬਦਾਮ ਪਾਵਾਂਗੇ ਰੁੱਕ ਕੇ, ਹਜੇ ਦੂਜੇ ਦੇਖਦੇ ਆ ਬੱਚੇ। ਲਓ ਬਾਈ ਨੁੰਨਾ ਗਿਆ ਵਾ ਜਿਹੜਾ ਬੱਚਾ ਇੱਕ ਰਹਿੰਦਾ ਸੀ ਡੰਡਿਆਂ ਵਾਲਾ ਹਨਾ, ਇੱਕ ਉਹ ਦੂਜਾ ਵੀ ਫਿਰਦਾ ਆਪਣਾ ਨਾਮੀ, ਇਹ ਢੀਠ ਜਿਹਾ ਜਿਹੜਾ ਕਰਦੇ ਛਤਰੀ ਖੜੀ
ਆ ਨਾਮ ਨਹੀਂ ਕਿਧਰ ਲੰਘ ਗਿਆ।
ਜਾਣ ਦੇ, ਆ ਜਾਊਗਾ ਤਾਂ ਆ ਜਾ ਤੂੰ। ਤੇ ਬਈ ਆਪਣੇ ਨਾ ਘਰੇ ਕੰਮ ਜਿਹਾ ਚੱਲਦਾ ਯਾਰ, ਥੱਲੇ ਨਾ ਉਹ ਡਰੇਨ ਪਾਈਪ ਜਿਹਾ ਨਾ ਭਰ ਗਿਆ ਸੀਗਾ ਜਿਹੜਾ ਕਿਚਨ ਚੋਂ ਆਉਂਦਾ ਵਾ, ਚਾਹ ਪੱਤੀ ਨਾਲ ਤੇ ਪਤਾ ਨਹੀਂ ਕਾਹਦੇ ਨਾਲ ਭਰ ਗਿਆ ਸੀਗਾ, ਤੇ ਉਹ ਘਰੇ ਮਿਸਤਰੀ ਲੱਗੇ ਆ, ਗ੍ਰਾਈਂਡਰ ਜਿਹਾ ਚੱਲੀ ਜਾਂਦਾ ਵਾ।
ਚਾਹ ਪੱਤੀਆਂ ਦਾ।
ਤੇ ਆਹ ਫਿਰਦੇ ਦੂਜੇ kabootar ਆਪਣੇ ਆਵੇ ਜਾਂਦੇ, ਇਹ ਤਾਂ ਪਾਪੇ ਦੇ ਆ। ਲਓ ਬਾਈ ਆਹ ਬੱਚੇ ਨੂੰ ਬਦਾਮ ਰੱਖਤੇ ਆ ਤੇ ਕੁਛ ਤਾਂ ਇਹ ਖਾ ਗਿਆ, ਬਾਕੀ ਖਾ ਲੂਗਾ। ਤੇ ਦੂਜੇ ਬੱਚੇ ਦੇ ਬਦਾਮ ਆ ਪਏ ਆ, ਠੀਕ ਆ ਜੀ। ਆਹ ਦੇਖ ਲਓ, ਤੇ ਆਹ ਜਿਹੜੇ ਵਿੱਚ ਬਦਾਮ ਪਏ ਆ ਇਹ ਹੈਗੇ ਆ ਆਹ ਕਬੂਤਰਾਂ ਦੇ ਦੋਵਾਂ ਦੇ, ਕਾਲਸਰੇ ਦੇ ਉਹ ਵਾਲੇ ਦੇ ਤੇ ਕਾਲੀ ਕਬੂਤਰ ਵਾਲੇ।
ਹੁਣ ਇੱਧਰ ਨੰਨਾ ਛੋਟੇ ਬੱਚੇ ਨੂੰ ਦੇਈ ਜਾਂਦਾ ਬਾਈ ਦਾਣੇ। ਆਹ ਦੇਖ ਲਓ ਲੈ, ਨਵੀਂ ਚਾਕੀ ਬਾਈ ਬਹੁਤ ਯਾਰ ਸੇਵਾ ਕਰਦਾ, ਜਿਉਂਦਾ ਰਵੇ।
ਵੀ ਪਾ ਰਹੀ ਹੈ ਬੋਤਲ।
ਲਓ ਬਾਈ ਬੱਚੇ ਨੂੰ ਨਾ ਹੁਣ ਆਪਾਂ ਦਾਣੇ ਪਾਤੇ, ਬਦਾਮ ਇਹਨੇ ਖਾ ਲਏ ਆ ਤੇ ਇਹਨੂੰ ਵੀ ਦੇਣ ਦਾਣੇ ਦੇ ਤੇ। ਆਹ ਦੇਖ ਲਓ ਕਿਹੋ ਜਿਹਾ ਵਿਚਾਰਾ ਮਰੀ ਵਾਲ ਜਿਹਾ, ਛੋਟਾ ਬਾਹਲਾ ਰਹਿ ਗਿਆ। ਤੇ ਆ ਨੰਨਾ ਦੋ ਬੱਚੇ ਲੈ ਕੇ ਆਇਆ ਆਪਦੇ। ਉਹਨੇ ਕੀ ਚੱਕਰ ਆ, ਬਾਜੀ ਛੱਡਣੇ ਇਹਨਾਂ ਨੂੰ?
ਹਾਂ,
ਕੀ ਹੁਣ ਕੀ ਕਰਨਾ ਇਹਨਾਂ ਦਾ,
ਇਹਨਾਂ ਦੇ ਯਾਰ ਗੋਲੀ ਲਾਉਣੀ ਇਹਨਾਂ ਨੂੰ।
ਮਲੱਪਾਂ ਵਾਲੀ?
ਹਾਂ, ਲਾਈ ਨਹੀਂ ਯਾਰ।
ਅੱਛਾ ਬਈ ਆਹ ਦੇਖ ਲਓ ਬੱਚੇ ਕਰਾਈ ਸ਼ੌਂਕ ਯਾਰ। ਇਧਰੋਂ ਹਰੀ ਝਾਲਰ ਆ ਅੱਧੀ, ਇਧਰੋਂ ਲਾਲ ਆ।
ਸ਼ਾਇਦ ਬਲੌਗ 'ਚ ਦੇਖਿਆ ਹੋਊਗਾ ਬਲੌਗ 'ਚ।
ਠੀਕ ਆ ਜੀ। ਹਾਂ ਬਾਈ ਆਹ ਦੇਖ ਲਓ, ਆਹ ਬੱਚਾ ਚਿੱਟੀਆਂ ਅੱਖਾਂ ਦਾ ਹਨਾ।
ਹਾਂ,
ਠੀਕ ਹੈ ਬਈ, ਇਹੋ ਜਿਹੀ ਅੱਖ ਆ। ਇੱਕ ਹੋਰ ਲੈ ਕੇ ਆ ਬੱਚਾ, ਉਹ ਵੀ ਦਿਖਾ ਦੀ ਮਾੜਾ ਜਿਹਾ, ਫੜ ਲਾ ਉਹ ਵੀ। ਇੱਕ ਬੱਚਾ ਆ ਬਾਈ, ਓਹੋ ਆਹ ਲਓ ਜੀ, ਇਹ ਕੱਚੀਆਂ ਪਿੱਲੀਆਂ ਦਾ ਅੱਖਾਂ ਦਾ, ਕਾਲਾ ਚੀਨਾ ਜਿਹਾ, ਇਹਦੇ ਐਂ ਰੰਗ ਲੱਗਿਆ, ਡੰਡਾ ਮਾਰਿਆ ਵਾ ਤੇ ਹਰਾ ਟੂਸਾ ਕੀਤਾ ਵਾ ਤੇ ਅੱਧੀ ਜੀ ਕਾਲੀ ਪੂਛ ਕੀਤੀ। ਵੈਸੇ ਸਾਰ ਕੋਈ ਹੋ ਗਈ, ਪਤਾ ਕਿਉਂ? ਆਹ ਦੇਖ ਲਓ ਇੱਥੋਂ ਇੱਥੋਂ ਪਤਾ ਲੱਗਦਾ ਵੀ ਅੱਧੀ ਦਾ। ਆਹ ਦੇਖ ਲਓ, ਆਹ ਇੰਨੇ ਕੁ ਛੱਡੇ ਵੇ ਆ ਚਾਰ ਪੰਜ, ਇੱਧਰੋਂ ਸਾਰੀ ਕਾਲੀ ਪੂਛ ਕੀਤੀ ਵੀ ਆ।
ਦੋ ਕਾਲੇ ਆ ਹਨਾ।
ਹਾਂ, ਤੇ ਇਹ ਦੋ ਬੱਚੇ ਡੀਵਰਮਿੰਗ ਕਰਨੀ ਹੈ, ਇਹ ਤਾਂ ਇੱਥੇ ਲੈ ਕੇ ਆਇਆ। ਅੱਜ ਨਹੀਂ ਕਰਨੀ, ਕਰੋਂ ਕਰਾਂਗੇ ਤਾਂ ਕੱਲ੍ਹ ਨੂੰ। ਇਹ ਦਿਖਾਉਣ ਲਈ ਲੈ ਕੇ ਆਏ, ਮੈਂ ਕਿਹਾ ਇੱਥੇ ਚੱਕ ਲਈ, ਬੱਚਿਆਂ ਦੇ ਵੇਖ ਲਿਆ ਕੰਡੀਸ਼ਨ ਕੀ ਆ। ਠੀਕ ਆ ਬਈ, ਛੱਡ। ਤੇ ਲਓ ਬਾਈ, ਕੱਲ੍ਹ ਨਾ ਆਪਾਂ ਨੋਟੈਕਸ ਪਾਊਡਰ ਲੈ ਆਂਦਾ, ਇਹ ਦੱਸਿਓ ਰਿਜ਼ਲਟ। ਜੂਆਂ ਜੀਆਂ ਭੱਜ ਜਾਂਦੀਆਂ ਨੇ ਕਬੂਤਰ ਬੱਚਿਆਂ ਦੇ, ਛੜਕਣਾ ਸੀ ਇਹਨਾਂ ਦੋਨਾਂ ਦੇ, ਇਹਨਾਂ ਦੀ ਸੜਕ ਤਾਂ ਕਦੇ ਦੂਜਾ ਜਿਹੜਾ ਨਾਲ ਉੜਦਾ ਉਹਦੇ ਸੜਕ ਤਾਂ। ਰਿਜ਼ਲਟ ਇਹਦਾ ਬਹੁਤ ਵਧੀਆ ਬਾਈ। ਤੇ ਬਾਜੀ 'ਚ ਮਿਲ- ਹੁਣ ਆਪਾਂ ਜਲਦੀ ਤੋਂ ਜਲਦੀ ਬਾਜੀ ਛੱਡਾਂਗੇ ਆਹ ਬੱਚੇ, ਕਿਉਂਕਿ ਉੱਡਣ ਉੱਡਣ ਉਹਨਾਂ ਨੂੰ ਵਾਹਵਾ ਟਾਈਮ ਹੋ ਗਿਆ, ਜਾਣੀ ਦਾ ਮਹੀਨਾ ਹੀ ਹੋ ਗਿਆ ਯਾਰ ਇਹਨਾਂ ਨੂੰ ਉੱਡਦਿਆਂ ਨੂੰ। ਹੁਣ ਇਹਨਾਂ ਨੂੰ ਸਿੱਧਾ ਬਾਜੀ ਦੇ ਲੈ ਕੇ ਚੱਲ ਗਏ। ਉਹ ਕਬੂਤਰ ਆਪਾਂ ਕੱਢਾਂਗੇ ਕਾਲਸਰਾ ਦੂਜਾ ਲੇਟ। ਠੀਕ ਹੈ ਜੀ। ਇਹਨੂੰ ਕਣਕ ਮਾੜੀ ਜੀ ਭੁੱਖ ਲੱਗਦੀ ਮੇਰੇ ਹਿਸਾਬ ਨਾਲ। ਆ ਲੈ ਖਾ ਲਾ ਖਾ ਲਾ, ਤੇਰਾ ਦੇਣਾ ਜਿੰਨਾ ਚਿੱਤ ਕਰਦਾ ਖਾ ਲਾ। ਤੇ ਕੱਲ੍ਹ ਨੂੰ ਆ ਬਈ ਬੱਚਿਆਂ ਦੀ ਰੈਸਟ ਇਹਨਾਂ ਦੀ, ਤੇ ਪਰਸੋਂ ਇਹਨਾਂ ਨੂੰ ਦੁਬਾਰਾ ਉਡਾਵਾਂਗੇ ਪਾਣੀ ਵਧਾ ਕੇ ਥੋੜ੍ਹਾ ਜਿਹਾ। ਠੀਕ ਹੈ ਜੀ। ਬਸ ਵੀਡੀਓ ਤੁਸੀਂ ਦੇਖਦੇ ਰਿਹਾ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੱਖਾ ਲਾ ਕੇ ਮੌਜ ਨਾਲ ਇੱਥੇ ਬੈਠੇ ਹਾਂ ਅਸੀਂ, ਜਾਨਵਰਾਂ ਨੂੰ ਵੀ ਆਪ ਵੀ ਖਾ ਲਿਆਂ ਦੇ ਜਿੰਨੇ ਦਾਣੇ ਅੱਜ ਮੈਂ ਖਾਂਦਾ। ਆਇਆ ਦੀਪ, ਆ ਲੋ ਬਾਈ, ਲਿਆਈ ਦੀਪ ਕੈਮਰਾ ਨੇੜੇ। ਆਹ ਮੌਜਾ ਜਿਹਾ ਆਪਣਾ ਬੰਨਿਆ ਹੋਇਆ ਸੀਗਾ, ਨਾ ਵੀ ਨਾ, ਨਾ ਵੀ ਨਾ, ਨਾ ਵੀ ਨਾ, ਲਮਕ ਜਾ ਫਿਰ।
ਡਰਦਾ ਵਾਲਾ ਡਰਾ।
ਐਂ ਲਾਸ਼ ਬਣਦੇ ਆ ਬਾਈ, ਫਿਰ ਕਹਿੰਦੇ ਆ ਵੀ ਆਪਾਂ ਖਿਡਾਰੀ ਪਾਪ ਕਰਦਾ। ਵੀ ਪਤੰਦਰ ਉੱਡੇ ਕੇ ਖੋਲਣੀ ਆ ਤੁਹਾਨੂੰ ਮੈਂ ਹੱਥ ਨੇ ਬਈ ਦੋ ਘੰਟੇ ਇਹਨਾਂ ਨੂੰ ਹੁਣ ਬੰਨ੍ਹ ਦਾਂਗੇ। ਤੇ ਹੁਣ ਖੋਲ ਦੇਣੇ ਇਹਨਾਂ ਨੂੰ, ਖੁੱਡੇ ਛੱਡ ਦੇਣੇ, ਉਧਰ ਆਪਣੀ ਚੀਨੀ ਬੰਨੀ ਵੀ ਆ। ਆ ਲੋ, ਆਹ ਛੱਡ ਕੇ ਪਹਿਲਾਂ ਤਾਂ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਵੇਖ ਵੇਖ ਕਿਵੇਂ ਭੂਸਰੀ ਹੁੰਦੀ ਆ। ਭੱਜ ਫਿਰ, ਰੁਕ ਜਾ ਰੁਕ ਜਾ ਪੁੱਤ, ਸਿਆਣੇ ਬਣੀ ਦਾ ਹੁੰਦਾ ਐਵੇਂ ਧੁੱਪੇ ਮੱਚੀ ਜਾਏਗੀ।
ਆਹ ਦਾਣੇ ਖਾ ਲਾ ਹੁਣ।
ਬਈ ਸ਼ਾਮੀ ਬੰਨਾਂਗੇ ਇਹਨਾਂ ਨੂੰ ਹੁਣ ਦੋ ਢਾਈ ਘੰਟੇ। ਇਹ ਹੈਗੇ ਕਬੂਤਰ ਪੱਕਾ ਕਰਨ ਦੇ ਘਰ ਦੇ ਇਲਾਜ। ਧੁੱਪੇ ਮਚਾਓ ਇਹਨਾਂ ਨੂੰ ਤੇ ਧੁੱਪ ਨਹੀਂ ਖੁੱਲਣੇ ਆ ਇਹ। ਬਸਾਂ ਧਿਆਨ ਰੱਖੋ ਲੰਗੜੇ ਲੰਗੜੇ ਹੋਣ ਦਾ, ਊਂ ਕੁਛ ਨਹੀਂ ਹੁੰਦਾ ਇਹਨਾਂ ਨੂੰ। ਪਾਸੇ ਬਾਈ ਪਾਸੇ। ਤੇ ਆਹ ਆਪਾਂ ਜਿਹੜੇ ਹੁਣੇ ਆਏ ਆ ਫੜ ਲੈਨੇ ਆ ਇਹਨਾਂ ਨੂੰ। ਠੀਕ ਹੈ ਜੀ, ਪਾਣੀ ਪੀ ਲੈਂਦਾ, ਪਾਣੀ ਵੀ ਪੀਂਦੀ ਚੀਨੀ ਜੀ। ਤੇ ਇਹ ਲੈ ਚੱਲਦੇ ਆ ਪਾਸੇ, ਮੁੜ ਕੇ ਇਹਨਾਂ ਨੂੰ ਰੋਕ ਕੇ ਰਾਸ਼ਨ ਪਾ ਦਾਂਗੇ। ਤੇ ਇਹ ਵੀਡੀਓ ਦਾ ਪਿੱਛੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੁਣ ਕੱਲ ਵੀ ਨਹੀਂ ਕਾਲਸਰਾ ਗਿਆ, ਅੱਜ ਵੀ ਨਹੀਂ ਗਿਆ ਬੋਰਡ ਤੇ, ਨਹੀਂ ਕੱਲ ਦਾ ਪਰ ਜਾ ਕੇ ਆਇਆ, ਅੱਜ ਨਹੀਂ ਗਿਆ, ਪਰਸੋਂ ਨਹੀਂ ਗਿਆ ਸੀਗਾ। ਠੀਕ ਹੈ ਜੀ, ਉਹਨਾਂ ਨੇ ਵੀ ਛੱਡ ਤੇ ਮਤਰਾ। ਠੀਕ ਆ, ਤੇ ਸ਼ਾਮੀ ਇਹਨਾਂ ਨੂੰ ਚੀਨੀ ਨੂੰ ਤੇ ਉਹਨੂੰ ਫੇਰ ਬੰਨ੍ਹ ਦਾਂਗੇ ਮੌਜੇ ਜਿਹੇ ਨੂੰ। ਉਦੋਂ ਬਾਅਦ ਆਪਾਂ ਕੱਲ ਪਰਸੋਂ ਤੱਕ ਇਹਨਾਂ ਨੂੰ ਦੁਪਹਿਰੇ ਹੀ ਉਡਾਵਾਂਗੇ, ਉਸ ਨੂੰ ਦਿਖਾਵਾਂਗੇ। ਇਹ ਵੀ ਸਿੱਧੇ ਕਰਕੇ ਕਾਲਸਰੇ ਹੋਣੀ ਪਾਣੀ ਤੇ ਕਰ ਲਾਂਗੇ, ਦੋ ਚਾਰ ਡਾਈਆਂ ਹੋਰ ਕਰਾ ਕੇ, ਕਿਉਂਕਿ ਉੱਡਣ ਤਾਂ ਲੱਗ ਹੀ ਗਏ ਉਹ, ਦੋ ਢਾਈ ਘੰਟੇ ਵਧੀਆ ਮਾਰੇ ਆਉਂਦੇ ਹੁਣ ਸੁੱਕੇ ਹੀ। ਠੀਕ ਹੈ ਜੀ, ਫਿਰ ਉਹਨਾਂ ਨੂੰ ਪਾਣੀ ਤੇ ਕਰ ਲਾਂਗੇ। ਬੱਚੇ ਅੱਜ ਪਹਿਲੀ ਡਾਈ ਸੀਗੀ ਪਾਣੀ ਵਾਲੀ। ਠੀਕ ਹੈ, ਤਿੰਨ ਚਾਰ ਡਾਈਆਂ ਕਰਾਵਾਂਗੇ, ਉਦੋਂ ਬਾਅਦ ਆਪਾਂ ਬਾਜੀ ਤੇ ਲੈ ਚੱਲਾਂਗੇ ਬੱਚਿਆਂ ਨੂੰ। ਕੀ ਆਪਣੇ ਤੁਸੀਂ ਵੀਡੀਓ ਦੇਖ ਵੀ ਲੈਂਦੇ ਕਈ ਬੰਦੇ, ਤੇ ਨੜਿਨਵੇਂ ਪਰਸੈਂਟ ਬੰਦੇ ਇਹੋ ਜਿਹੇ ਯਾਰ ਵੀਡੀਓ ਦੇਖ ਲੈਂਦੇ, ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਕਰ ਲਓ ਬਾਈ ਬਣ, ਮੈਂ ਤੇ ਛੋਟੇ ਮੂਹਰੇ ਕਰ ਲਓ ਯਾਰ। ਚਲਾ ਚੱਲ ਕੇ ਮੁੰਡਿਆ।